ਲੀਵਰ ਖਰਾਬ ਹੋਣ ਦੇ ਨਾਲ ਪਹਿਲਾ ਅ, ਸਾਡਾ ਅਸਰ ਤਾਂ ਇਹੀ ਜਾਂਦਾ ਹੈ ਕਿ ਸਾਡੀ ਜਿਹੜੀ ਬਲੱਡ ਬਣਨ ਦੀ ਖਮਤਾ ਉਹ ਘਟ ਜਾਂਦੀ ਹੈ।
ਠੀਕ ਹੈ।
ਬਲੱਡ ਘਟਣ ਦੇ ਨਾਲ ਸਾਡੀ ਭੁੱਖ ਘਟ ਗਈ, ਡਾਈਜੈਸਟਿਵ ਸਿਸਟਮ ਸਾਡਾ ਵੀਕ ਹੋ ਗਿਆ। ਉਹ ਹੋਣ ਕਰਕੇ ਸਭ ਤੋਂ ਪਹਿਲਾ ਰੋਗ ਜਿਹੜਾ ਹੁੰਦਾ, ਉਹ ਹੁੰਦਾ ਪੀਲੀਆ। ਬਿਲਕੁਲ ਜੀ, ਇਹ ਫਾਰਮੂਲੇ ਦੇ ਅੰਦਰ ਇੰਨੀ ਤਾਕਤ ਹੈ ਕਿ ਤੁਸੀਂ ਅਗਰ ਹਮੇਸ਼ਾ ਇਹਨੂੰ ਆਪਣੀ ਕਿਚਨ 'ਚ ਇਹਨੂੰ ਸ਼ਾਮਲ ਕਰਕੇ ਰੱਖਦੇ ਹੋ ਜਾਂ ਰਾਤ ਨੂੰ, ਜਿਵੇਂ ਮੈਂ ਦੱਸਾਂਗਾ ਵੀ ਭੇ ਕੇ ਸਵੇਰੇ ਕਿਸ ਤਰ੍ਹਾਂ ਯੂਜ਼ ਕਰਦੇ ਹੋ। ਅਗਰ ਤੁਹਾਨੂੰ ਸੁੱਤਿਆਂ ਪਿਆ ਮੂੰਹ ਦੇ ਵਿੱਚੋਂ ਪਾਣੀ, ਅਗਰ ਤੁਹਾਡੇ ਲਾਰਾਂ ਵਗਦੀਆਂ।
ਤਿੰਨ।
ਤਿੰਨ। ਉਸ ਤੋਂ ਬਾਅਦ ਆ ਜੋ ਤੁਹਾਡੀ ਜਿਹੜੀ ਹੈਗੀ ਹੈ ਅ, ਥਕਾਵਟ ਹੈ ਬਾਡੀ ਦੀ, ਜਿਹੜੀ ਰੋਜ਼ ਮੈਂ ਦੱਸ ਰਿਹਾ, ਸਵੇਰੇ ਉੱਠਦੇ ਹੀ ਹੋ ਜਾਂਦੀ ਹੈ, ਥਕਾਵਟ ਹੋ ਜਾਂਦੀ। ਚੌਥਾ, ਤੁਹਾਡਾ ਜਿਹੜਾ ਵਿਆਹੁਤਾ ਲਾਈਫ ਦੇ ਅੰਦਰ ਤੁਸੀਂ ਆਪਣੇ ਪਾਰਟਨਰ ਦੇ ਨਾਲ ਜਿਹੜਾ ਮਿਲਨ ਕਰਨਾ ਹੈ, ਉਹਦੇ ਵਿੱਚ ਤੁਹਾਡੀ ਰੁਚੀ ਘਟਦੀ ਜਾਏਗੀ।
ਪੰਜ।
ਤੁਹਾਡਾ ਸੀਮਨ ਪਤਲਾ ਹੋ ਜਾਏਗਾ।
ਛੇ।
ਤੇ ਜੇ ਤੁਹਾਡਾ ਟਾਈਮ ਜਿਹੜਾ ਹੈਗਾ ਉਹ ਪੂਰਾ ਨਹੀਂ ਲੱਗੇ, ਠੀਕ ਹੈ, ਤੁਸੀਂ ਕਮਜ਼ੋਰ ਹੁੰਦੇ ਜਾਓਗੇ।
ਸੱਤ।
ਤੁਸੀਂ ਜਾਓਗੇ ਪਾਰਟਨਰ ਦੇ ਨਾਲ ਤੇ ਦੋ ਹੀ ਮਿੰਟ ਵੀ ਨਹੀਂ ਲੱਗਣੇ, ਮਿੰਟ ਵੀ ਨਹੀਂ ਲੱਗਣਾ ਤੇ ਤੁਸੀਂ ਫਾਰਗ ਹੋ ਕੇ ਸਾਈਡ ਤੇ ਹੋ ਜਾਓਗੇ। ਪਾਣੀ ਦੇ ਨਾਲ ਟ- ਤੁਸੀਂ ਆਪਣੇ ਮਨ ਦਾ ਅੱਗ ਨਹੀਂ ਜ਼ਰੂਰ ਕਰ ਲੋਗੇ, ਆਪਣੇ ਪੇਟ ਦੀ ਅੱਗ ਜ਼ਰੂਰ ਬੁਝਾ ਲੋਗੇ, ਜਿਹੜੀ ਤੁਹਾਨੂੰ ਰੋਜ਼ ਭੁੱਖ ਲੱਗਦੀ ਨਹੀਂ। ਇਦਾਂ ਨਹੀਂ ਹੁੰਦਾ ਕਦੇ ਵੀ, ਕਿਸੇ ਇੱਕ ਪਿਕ ਐਂਡ ਚੂਜ਼ ਵਾਲਾ ਕੰਮ ਨਹੀਂ ਕਰੀਦਾ ਹੁੰਦਾ। ਉਹ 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 ਹੁੰਦਾ ਕੀ ਹੈ ਕਿ ਵ- ਚੰਗੇ ਵੈਦਿਕ ਗਾਈਡੈਂਸ 'ਚ ਮੈਂ ਯੂਟਿਊਬਰਾਂ ਨੂੰ ਵੇਖ ਕੇ ਕਦੇ ਵੀ ਨਾ ਜਾਓ। ਉਹਨਾਂ ਨੂੰ ਵੇਖ ਕੇ ਖਰਾਬ ਹੋਏ ਮਰੀਜ਼ ਅੱਜ ਕੱਲ ਸਾਡੇ ਕੋਲ ਜ਼ਿਆਦਾ ਆ ਰਹੇ ਨੇ, ਆਪਣੇ ਆਪ ਖਰਾਬ ਹੋਏ ਮਰੀਜ਼ ਘੱਟ ਆ ਰਹੇ। ਰੱਬ ਨੇ, ਕੁਦਰਤ ਨੇ ਸਾਨੂੰ ਬਹੁਤ ਸਾਰੀਆਂ ਜੜੀ ਬੂਟੀਆਂ ਦਿੱਤੀਆਂ ਨੇ, ਜਿਨ੍ਹਾਂ ਦੇ ਵਿੱਚੋਂ ਇਹ ਵੀ ਇੱਕ ਜੜੀ ਬੂਟੀ ਹੀ ਹੈ ਜਿਹੜੀ ਸਾਡੇ ਦਿਨ ਦੇ ਅ, ਚਰਿਆ ਦੇ ਵਿੱਚ ਹਮੇਸ਼ਾ ਹੀ ਯੂਜ਼ ਹੋਣ ਵਾਲੀ ਚੀਜ਼ ਹੈ। ਇਹਨੂੰ ਪੁਦੀਨਾ ਕਿਹਾ ਜਾਂਦਾ। ਇਹ ਸਕਿਨ ਦੇ ਉੱਤੇ ਬਹੁਤ ਵਧੀਆ ਇਹਦਾ ਕੰਮ ਹੈ, ਡਿਟੌਕਸੀਫਿਕੇਸ਼ਨ ਦੇ ਵਿੱਚ ਬਹੁਤ ਵਧੀਆ ਕੰਮ ਹੈ।
ਅੱਛਾ।
ਤੇ ਸਕਿਨ ਨੂੰ ਜਿਹੜਾ ਤੁਸੀਂ ਗੋਰੀਆਂ ਮੇਮਾਂ ਨਾਲ ਨਾਲ ਇਹਨੂੰ ਜਿਹੜਾ ਕੰਪੇਅਰ ਕੀਤਾ ਹੈ, ਇਹ ਬਿਲਕੁਲ ਉਹਦੇ ਤੇ ਖਰਾ ਆਏ ਨਾ ਆਏ, ਜਿਹੜੀ ਸਕਿਨ ਦੀ ਚਮਕ ਹੈ ਉਹ ਹਮੇਸ਼ਾ ਵਧੀਆ ਰਹੇਗੀ।
ਹਾਂਜੀ ਹਾਂਜੀ
ਅਫਰੀਕੀ ਲੋਕ ਵੀ ਦੇਖੋ ਕਿੰਨੇ ਸੋਹਣੇ ਹੁੰਦੇ ਆ, ਰੰਗ ਕਾਲੇ ਹੋਣ ਦੇ ਬਾਵਜੂਦ ਵੀ।
ਜੀ, ਜੀ, ਬਿਲਕੁਲ, ਬਿਲਕੁਲ।
ਠੀਕ ਹੈ, ਇਹ ਮਤਲਬ ਉਹ ਜਿਹੜੀ ਇੱਕ ਐਕਸਟਰਾ ਜਿਹੜੀ ਚਮਕ ਬਾਡੀ ਤੇ ਦਿਖਦੀ ਹੈ, ਉਹਨੂੰ ਲਿਆਉਣ ਦੇ ਵਿੱਚ ਬਹੁਤ ਕਾਰਗਰ ਚੀਜ਼। ਇਹ ਸਾਰਾ ਜਿਹੜਾ ਅੱਜ ਦਾ ਫਾਰਮੂਲਾ ਹੈ, ਇਹ ਤੁਹਾਡਾ ਬਹੁਤ ਯੂਨੀਕ ਹੋਣ ਵਾਲਾ ਹੈ। ਆਪਾਂ ਹੌਲੀ ਹੌਲੀ, ਕਿਉਂਕਿ ਇਹਨਾਂ ਸਾਰੇ ਦਾ ਹੀ ਇੱਕ ਇੱਕ ਪੂਰਾ ਬਣਾ ਕੇ ਦੇਣਾ ਹੈ, ਪੂਰਾ ਕੰਬੀਨੇਸ਼ਨ ਬਣਾ ਕੇ ਦੇਣਾ ਹੈ। ਨਾ ਤੁਹਾਡੇ ਕੋਈ ਰੈਸ਼ਿਜ਼ ਵਗੈਰਾ ਦਿਖਣਗੇ, ਨਾ ਕੋਈ ਸਕਿਨ ਲਾਲ ਹੋਏਗੀ। ਹਾਂ, ਖਾਰਸ਼ ਕਰਨ ਤੋਂ ਬਾਅਦ ਜ਼ਰੂਰ ਲਾਲ ਹੋ ਸਕਦੀ ਹੈ, ਅਦਰਵਾਈਜ਼ ਉਹ ਲਾਲ ਨਹੀਂ ਹੁੰਦੀ। ਇਹਨੂੰ ਸੁੱਕੀ ਖਾਰਸ਼ ਕਿਹਾ ਜਾਂਦਾ, ਜਿਹੜੀ ਖੁਸ਼ਕੀ ਨਾਲ ਹੁੰਦੀ ਹੈ, ਯਾਨੀ ਵਾਤ ਨਾਲ ਹੁੰਦੀ ਹੈ। ਉਹ ਮੰਨ ਲਓ ਉਹ ਇੱਕ ਤਰ੍ਹਾਂ ਦਾ ਇੱਕ ਰਿਲੈਕਸ ਟਾਈਮ ਹੁੰਦਾ ਹੈ, ਤੁਸੀਂ ਇਹਨੂੰ ਛੇੜ ਦਿੰਦੇ ਹੋ ਇੱਕ ਤਰ੍ਹਾਂ ਦਾ। ਇਹ ਛਿੜੀ ਜਾਂਦੀ ਹੈ ਇੱਕ ਤਰ੍ਹਾਂ ਦੀ। ਜਦੋਂ ਕੱਪੜੇ ਉਤਾਰਦੇ, ਸਕਿਨ ਤੇ ਹੱਥ ਲੱਗਦਾ ਤਾਂ ਉਦੋਂ ਹੀ ਸ਼ੁ- ਸ਼ੁਰੂ ਹੋ ਜਾਏਗੀ। ਹਾਂ, ਤੁਸੀਂ ਸਕਿਨ ਤੇ ਦਿਨੇ ਹੱਥ ਲਾ ਕੇ ਦੇਖ ਲਓ, ਉੱਥੇ ਸਟਾਰਟ ਹੋ ਜਾਏਗੀ। ਇਹ। ਇਹ ਕੋਈ ਲੱਛਣ ਰਾਤ ਦਾ ਸਪੈਸ਼ਲ ਨਹੀਂ ਹੈਗਾ। ਬਟ ਰਾਤ ਨੂੰ ਕੀ ਹੁੰਦਾ ਕਿ ਅਸੀਂ ਕੱਪੜੇ ਜਦੋਂ ਉਤਾਰਦੇ ਹਾਂ, ਹਵਾ ਲੱਗਦੀ ਹੈ, ਇੱਕੋ ਦਮ ਜਿਹੜੇ ਨੇ ਉਹ ਜਿਹੜੇ ਗੋਨੋਕੋਕਾਈ ਕੀਟਾਣੂ ਹੁੰਦੇ ਨੇ, ਉਹਨਾਂ ਨੂੰ ਹਵਾ ਲੱਗਦਿਆਂ ਸਾਰੇ ਹੀ ਉਹ ਹਿਲਜੁਲ ਸ਼ੁਰੂ ਕਰਦੇ ਆ। ਹਾਂ, ਤੇ ਉਹ ਚੱਲਦੇ ਦੇ ਦਿਖਦੇ ਆ ਸਰੀਰ ਤੇ, ਤਾਂ ਉਹ ਖਾਰਸ਼ ਸ਼ੁਰੂ ਹੋ ਜਾਂਦੀ ਹੈ। ਇਹਦਾ ਪਿੱਛੇ ਕਾਰਨ ਇਹੀ ਹੈ। ਤੁਸੀਂ ਦਿਨੇ ਦਿਨੇ ਇਸ ਤਰ੍ਹਾਂ ਕਰਕੇ ਆਪਣੀ ਸਕਿਨ ਤੇ ਬਹੁਤ ਸਾਰੇ ਲੋਕ ਨੇ ਜਿਹੜੇ ਉਹਦੇ ਕਹਿੰਦੇ ਇੱਕ ਵਾਰੀ ਜੀ ਛਿੜ ਜੇ, ਮਰ ਜਾ ਹੱਥ ਲਾ ਦਈਏ ਸਹੀ ਅਸੀਂ, ਫਿਰ ਤਾਂ ਅੱਧਾ ਘੰਟਾ ਤਾਂ ਤੰਗ ਹੀ ਕਰਕੇ ਮਾਰੂਗੀ ਸਾਨੂੰ ਇਹ। ਇਹ ਖਾਸ ਲੱਛਣ ਇਹੀ ਹੁੰਦਾ। ਉਹ ਤੁਸੀਂ ਕਹਿਣ ਦਾ ਮਤਲਬ ਬੈਕਟੀਰੀਆ ਵੀ ਜਿੰਦਾ ਹੁੰਦੇ ਆ ਸਕਿਨ ਤੇ, ਤੁਸੀਂ ਉਹਨਾਂ ਨੂੰ ਛੇੜਤਾ, ਉਹਨਾਂ ਦੀ ਕਲੋਨੀ ਦੇ ਵਿੱਚ ਹਲਚਲ ਮਚ ਗਈ ਇੱਕ ਤਰ੍ਹਾਂ ਦੀ, ਤਾਂ ਉਹ ਆਟੋਮੈਟਿਕਲੀ ਫਿਰ ਉਹ ਸ਼ੁਰੂ ਹੋ ਜਾਣਗੇ, ਕੁਰਬਲ ਕੁਰਬਲ ਸ਼ੁਰੂ ਹੋ ਜਾਏਗੀ ਉਹਨਾਂ ਦੀ, ਤਾਂ ਉਹ ਖਾਰਸ਼ ਦੇ ਵਿੱਚ ਆਪਾਂ ਨੂੰ ਅਲਰਜੀ ਦੇ ਵਿੱਚ ਪਰਸਿਸਟ ਹੋਈ ਦਿਖੇਗੀ। ਬਿਲਕੁਲ ਜੀ, ਇਹ ਫਾਰਮੂਲੇ ਦੇ ਅੰਦਰ ਇੰਨੀ ਤਾਕਤ ਹੈ ਕਿ ਤੁਸੀਂ ਅਗਰ ਹਮੇਸ਼ਾ ਇਹਨੂੰ ਆਪਣੀ ਕਿਚਨ 'ਚ ਇਹਨੂੰ ਸ਼ਾਮਲ ਕਰਕੇ ਰੱਖਦੇ ਹੋ, ਜਾਂ ਰਾਤ ਨੂੰ ਜਿਵੇਂ ਮੈਂ ਦੱਸਾਂਗਾ ਵੀ ਭੇ ਕੇ ਸਵੇਰੇ ਕਿਸ ਤਰ੍ਹਾਂ ਯੂਜ਼ ਕਰਦੇ ਹੋ, ਤਾਂ ਇਹ ਤੁਹਾਨੂੰ ਸਾਰੇ ਦੇ ਸਾਰੇ ਜਿਹੜੇ ਨੇ ਬਾਡੀ ਡਿਟੌਕਸੀਫਿਕੇਸ਼ਨ ਦੀ ਅਗਰ ਗੱਲ ਕਰੀਏ, ਜਿਹਦੇ 'ਚ ਤੁਹਾਡਾ ਲੀਵਰ ਵੀ ਆ ਜਾਏਗਾ, ਜਿਹਦੇ ਤੁਹਾਡੀ ਕਿਡਨੀ ਵੀ ਆ ਜਾਏਗੀ, ਤੁਹਾਡੀ ਸਕਿਨ ਵੀ ਆ ਜਾਏਗੀ, ਤੁਹਾਡੇ ਲੰਗਸ ਵੀ ਆ ਜਾਣਗੇ, ਤੁਹਾਡਾ ਦਿਮਾਗ ਦੇ ਅੰਦਰੋਂ ਕੋਈ ਰੇਸ਼ੇ ਦੀ ਸਮੱਸਿਆ ਬਣ ਰਹੀ ਹੈ ਉਹ ਵੀ ਆ ਜਾਏਗੀ, ਪੂਰੀ ਬਾਡੀ, ਕਿਡਨੀ ਵੀ ਈਵਨ ਕਿ ਪੂਰੀ ਤਸੱਲੀ ਦੇ ਨਾਲ ਇਹ ਡਿਟੌਕਸ ਕਰਦਾ ਸਾਰਾ ਫਾਰਮੂਲਾ, ਜਿਹਦੇ ਨਾਲ ਬੰਦਾ ਹਮੇਸ਼ਾ ਜਵਾਨ ਔਰ ਯੰਗ ਹੀ ਦਿਖੇਗਾ। ਤੁਹਾਡਾ ਬਲੱਡ ਅਗਰ ਸਾਫ਼ ਹੈ, ਤੁਹਾਡਾ ਕੋਲੇਸਟ੍ਰੋਲ ਵੀ ਨਹੀਂ ਬਣਨਾ, ਹਾਰਟ ਸਮੱਸਿਆ ਵੀ ਨਹੀਂ ਆਣੀ। ਬਹੁਤ ਸਾਰੇ ਰੋਗ ਇਹਨੇ ਇਕੱਲੇ ਫਾਰਮੂਲੇ ਨੇ ਅੱਜ ਕਵਰ ਕਰ ਦੇਣੇ ਆ। ਤੇ ਕੱਲ ਜਦੋਂ ਪੇਸ਼ੈਂਟ ਆਇਆ ਤੇ ਕਹਿੰਦਾ ਵੀ, ਮੈਂ ਕਿਹਾ ਕੀ ਦਿੱਕਤ ਸੀ ਤੁਹਾਡੇ? ਲੀਵਰ ਦੀ ਸਮੱਸਿਆ ਸੀ ਉਹਦੇ। ਲੀਵਰ ਦੇ ਨਾਲ ਉਹਦੀ ਬੋਡੀ ਤੇ ਖਾਰਿਸ਼ ਹੋ ਰਹੀ ਸੀ, ਤੇ ਲੀਵਰ ਦੇ ਨਾਲ ਹੀ ਉਸੇ ਚੀਜ਼ ਦੇ ਨਾਲ ਹੀ ਉਹਦਾ ਜਿਹੜਾ ਵਿਆਹੁਤਾ ਲਾਈਫ ਵੀ ਖਰਾਬ ਹੋਈ ਪਈ ਸੀ।
ਹੂੰ
ਉਹਨੇ ਦੋਨੋਂ ਚੀਜ਼ਾਂ ਆ ਕੇ ਮੈਨੂੰ ਕੱਲ ਪੋਜ਼ਿਟਿਵ ਦੱਸੀਆਂ। ਕਹਿੰਦਾ ਜੀ ਖਾਰਿਸ਼ ਤਾਂ ਹੁਣ ਹੁੰਦੀ ਨਹੀਂ। ਮੈਂ ਦਵਾਈ ਉਹਨੂੰ ਹਾਲਾਂਕਿ ਖਾਰਿਸ਼ ਖੁਜਲੀ ਦੀ ਨਹੀਂ ਦਿੱਤੀ, ਮੈਂ ਲੀਵਰ ਦੀ ਦਵਾਈ ਦਿੱਤੀ। ਲੀਵਰ ਦੇ ਨਾਲ ਸਕਿਨ ਸਮੱਸਿਆ ਆਉਣੀ, ਕਿਉਂਕਿ ਲੀਵਰ ਜਿਹੜਾ ਸਾਡਾ ਬਲੱਡ ਬਣਨਾ ਹੈ, ਉਹ ਲੀਵਰ ਪ੍ਰੋਡਕਸ਼ਨ ਹੀ ਉੱਥੋਂ ਹੁੰਦੀ ਬਲੱਡ ਦੀ।
ਠੀਕ ਹੈ ਜੀ।
ਸਾਡਾ ਲੀਵਰ ਔਰ ਸਾਡੀ ਜਿਹੜੀ ਹੈਗੀ ਹੈ ਤਿੱਲੀ, ਇਹ ਦੋਨੋਂ ਚੀਜ਼ਾਂ ਬਾਡੀ ਦੇ ਅੰਦਰ ਖੂਨ ਬਣਾਉਣ ਦਾ ਕੰਮ ਕਰਦੀਆਂ।
ਠੀਕ ਹੈ।
ਇਹਨੂੰ ਆਯੁਰਵੇਦ ਦੇ ਵਿੱਚ ਖੂਨ ਦਾ ਸਥਾਨ, ਜਿਵੇਂ ਪਿੱਤ ਦਾ ਸਥਾਨ ਹੈ ਉਹ ਤੁਹਾਡਾ ਢਿੱਡ ਕਿਹਾ ਗਿਆ, ਖੂਨ ਦਾ ਸਥਾਨ ਜਿਹੜਾ ਉਹ ਲੀਵਰ ਔਰ ਤਿੱਲੀ ਹੀ ਹੈ।
ਓਕੇ।
ਉਹ ਤੁਹਾਡਾ ਅਗਰ ਲੀਵਰ ਸਹੀ ਨਹੀਂ ਤਾਂ ਬਲੱਡ ਤੁਹਾਡਾ ਕਿਵੇਂ ਸ਼ੁੱਧ ਰਹਿ ਸਕਦਾ?
ਓਕੇ।
ਬਲੱਡ ਸ਼ੁੱਧ ਨਹੀਂਗਾ ਤਾਂ ਉਹ ਸਕਿਨ ਦੇ ਵਿੱਚ ਵੀ ਤਾਂ ਜਾ ਰਿਹਾ ਨਾ, ਤਾਂ ਉਹ ਰੈਸ਼ਿਸ ਪੈਦਾ, ਤੁਹਾਡੇ ਖੁਜਲੀ ਖਾਰਸ਼ ਹੋਣੀ ਹੋਣੀ। ਬਾਡੀ ਦੇ ਚਮੜੀ ਦੀ ਸਮੱਸਿਆ ਨੂੰ ਨਹੀਂ ਕਿਹਾ ਜਾ ਸਕੇਗਾ, ਉਹ ਬਾਡੀ ਦੇ ਅੰਦਰ ਜਿਹੜੀ ਐਕਸੈਸਿਵ ਹੀਟ ਹੈ, ਉਹਨਾਂ ਦੇ ਪਿੱਛੇ ਤੁਸੀਂ ਜਾ ਕੇ ਦੇਖੋਗੇ ਕਿ ਬਹੁਤ ਜ਼ਿਆਦਾ ਚਟਪਟਾ ਖਾਣਾ ਖਾਂਦੇ ਹੋਣਗੇ ਉਹ।
ਓਕੇ।
ਪੀਜ਼ੇ, ਬਰਗਰ ਟਾਈਪ ਦੀਆਂ ਡਰਾਈ ਜਿਹੜੀਆਂ ਚੀਜ਼ਾਂ ਨੇ, ਡਰਾਈ ਸੁੱਕਾ ਖਾਣਾ। ਸੁੱਕੇ ਖਾਣੇ ਦੇ ਵਿੱਚ ਇਹ ਨਹੀਂ ਹੈਗਾ ਕਿ ਹੁਣ ਚੀਜ਼ਾਂ ਸੁੱਕੀਆਂ, ਜਿਵੇਂ ਪਾਪੜ ਹੋ ਗਏ, ਇਹ ਡਰਾਈ ਹੋ ਗਿਆ ਬਹੁਤ ਜ਼ਿਆਦਾ। ਚਣੇ ਦੀ ਜਿਹੜੀ ਇਹ ਬਹੁਤ ਜ਼ਿਆਦਾ ਯੂਜ਼ ਕਰਦੇ ਆ, ਜਾਂ ਫਿਰ ਉਹ ਜਿਹੜਾ ਹੈਗੇ ਨੇ ਬਾਜ਼ਾਰ ਦੇ ਵਿੱਚ ਆ ਰਿਹਾ ਅੱਜ ਕੱਲ੍ਹ fast food, pizza, burger type ਦੀਆਂ ਚੀਜ਼ਾਂ, ਇਹ ਬਹੁਤ ਜ਼ਿਆਦਾ ਡਰਾਈ ਚੀਜ਼ਾਂ ਹੈਗੀਆਂ, ਡਰਾਈ ਖਾਣਾ ਇਹਨੂੰ ਕਿਹਾ ਜਾ ਸਕਦਾ। ਇਹ ਉਹ ਹੈਗਾ ਪ੍ਰੀਜ਼ਰਵ ਇਹਦੇ ਵਿੱਚ ਬਹੁਤ ਜ਼ਿਆਦਾ ਆਉਂਦੇ ਨੇ, ਪ੍ਰੀਜ਼ਰਵ ਵੀ ਬਹੁਤ ਜ਼ਿਆਦਾ ਡਰਾਈ ਹੁੰਦਾ, ਜਿਹਦੇ ਕਰਕੇ ਉਹਨਾਂ ਦੀ ਸਕਿਨ ਦੇ ਅੰਦਰ ਖੁਸ਼ਕੀ ਪੈਦਾ ਹੋ ਜਾਂਦੀ। ਜਿੱਥੇ ਖੁਸ਼ਕੀ ਹੈ ਉੱਥੇ ਤੁਹਾਡੇ ਖਾਰਿਸ਼ ਵੀ ਹੈ, ਉੱਥੇ ਤੁਹਾਡੀਆਂ ਅੱਖਾਂ ਦੀ ਕਮਜ਼ੋਰੀ ਵੀ ਹੈ, ਉੱਥੇ ਤੁਹਾਡਾ ਦਿਮਾਗ ਖੁਸ਼ਕੀ ਦੇ ਨਾਲ ਸਿਕੁੜਨਾ ਸ਼ੁਰੂ ਹੋ ਜਾਏਗਾ। ਸਿਕੁੜੇਗਾ ਤਾਂ ਪਿਟਿਊਟਰੀ ਗਲੈਂਡ ਹੈ ਤੁਹਾਡੀ ਜਿਹੜੀ ਮੇਨ ਗ੍ਰੰਥੀ, ਗ੍ਰੈਵਿਕ ਗ੍ਰੰਥੀ, ਇਹ ਤੁਹਾਡੀ ਸੀਕ੍ਰੇਸ਼ਨ ਨਹੀਂ ਕਰੇਗੀ ਵਧੀਆ ਵਧੀਆ ਹਾਰਮੋਨ ਦਾ। ਇਹ ਨਹੀਂ ਕਰੇਗੀ ਤਾਂ ਤੁਹਾਡਾ ਦੁਨੀਆ ਦਾ ਕੋਈ ਅਜਿਹਾ ਰੋਗ ਨਹੀਂ ਜਿਹੜਾ ਤੁਹਾਡਾ ਬਾਡੀ ਨੂੰ ਨਾ ਲੱਗੇ ਖੁਸ਼ਕੀ ਕਰਕੇ। ਲੀਵਰ ਖਰਾਬ ਹੋਣ ਦੇ ਨਾਲ ਪਹਿਲਾ ਸਾਡਾ ਅਸਰ ਤਾਂ ਇਹੀ ਜਾਂਦਾ ਹੈ ਕਿ ਸਾਡੀ ਜਿਹੜੀ ਬਲੱਡ ਬਣਨ ਦੀ ਖਮਤਾ ਉਹ ਘਟ ਜਾਂਦੀ ਹੈ।
ਠੀਕ ਹੈ।
ਬਲੱਡ ਘਟਣ ਦੇ ਨਾਲ ਸਾਡੀ ਭੁੱਖ ਘਟ ਗਈ, ਡਾਈਜੈਸਟਿਵ ਸਿਸਟਮ ਸਾਡਾ ਵੀਕ ਹੋ ਗਿਆ। ਉਹ ਹੋਣ ਕਰਕੇ ਸਭ ਤੋਂ ਪਹਿਲਾ ਰੋਗ ਜਿਹੜਾ ਹੁੰਦਾ, ਉਹ ਹੁੰਦਾ ਪੀਲੀਆ। ਉਸ ਤੋਂ ਬਾਅਦ ਅਗਰ ਪੀਲੀਆ ਅ, ਤੁਸੀਂ ਸੰਭਾਲ ਲਿਆ, ਠੀਕ ਹੈ, ਉਹ ਪੀਲੀਆ ਬਹੁਤ ਥੋੜਾ ਜਿਹਾ ਕਾਮਲਾ, ਕੁੰਭ ਕਾਮਲਾ ਐ ਕਰਕੇ ਜਾਂਦਾ, ਯਾਨੀ ਕਿ ਹੈਪੇਟਾਈਟਿਸ ਬੀ ਔਰ ਸੀ ਤੱਕ ਚਲਾ ਜਾਂਦਾ। ਫਿਰ ਲਿਵਰ ਸਿਰੋਸਿਸ, ਪਹਿਲੋਂ ਲਿਵਰ ਫੈਟੀ ਹੋਣਾ ਸ਼ੁਰੂ ਹੁੰਦਾ। ਫੈਟੀ ਨੂੰ ਅਗਰ ਨਹੀਂ ਸੰਭਾਲਿਆ ਤਾਂ ਬਾਅਦ ਦੇ ਵਿੱਚ ਉਹ ਸੁੰਗੜਨਾ ਸਟਾਰਟ ਹੋ ਜਾਏਗਾ। ਯਾਨੀ ਹਾਂ, ਜਿਸ ਤਰ੍ਹਾਂ ਤੁਸੀਂ ਦੇਖਦੇ ਹੋ, ਕੋਈ ਵੀ ਜਾਨਵਰ ਹੈ, ਉਹ ਮਰਿਆ ਮਰਦਾ ਹੈ ਮਰਦਾ ਹੈ, ਉਹ ਪਹਿਲੇ ਤਾਂ ਫੁੱਲਦਾ ਹੈ।
Shrink ਹੋ ਜਾਏਗਾ। ਹੂੰ
ਫੁੱਲਣ ਤੋਂ ਬਾਅਦ ਉਹ ਫਿਰ ਖਤਮ ਹੋਣਾ ਸਟਾਰਟ ਹੋ ਜਾਂਦਾ, ਕੱਲੀਆਂ ਹੱਡੀਆਂ ਤੁਹਾਨੂੰ ਪਈਆਂ ਦਿਖਣਗੀਆਂ, ਮਾਸ ਉੱਡ ਜਾਏਗਾ। ਸੇਮ ਲਾਈਕ that, liver ਪਹਿਲੇ ਤੁਹਾਡਾ ਅਗਰ ਖਰਾਬ ਹੋ ਰਿਹਾ ਤਾਂ ਉਹ ਫੁੱਲਣਾ ਸਟਾਰਟ ਹੋਏਗਾ।
Okay.
ਉਸ ਤੋਂ ਬਾਅਦ ਉਹ ਮਰਨਾ ਸਟਾਰਟ ਹੋ ਗਿਆ, ਇਹਦਾ ਮਤਲਬ ਉਹ ਸੁੱਕਣਾ, ਸ਼ਰਿੰਕ ਹੋ ਗਿਆ।
Shrink ਹੋ
ਜਦੋਂ ਉਹ ਲੈਵਲ ਤੁਹਾਡਾ ਆ ਗਿਆ, ਉਦੋਂ ਤੁਹਾਨੂੰ ਬਚਾਉਣ ਵਾਲਾ ਕੌਣ ਹੈ? ਕੋਈ ਡਾਕਟਰ ਨਹੀਂ ਹੈ, ਕੋਈ ਵੈਦ ਨਹੀਂ ਹੈ, ਕੋਈ ਹਕੀਮ ਨਹੀਂ ਹੈ। ਉਹਦੇ ਲਈ ਇਹ ਜਿਹੜਾ ਅੱਜ ਫਾਰਮੂਲਾ ਮੈਂ ਦੇ ਰਿਹਾ, ਇਸੇ ਚੀਜ਼ ਤੇ ਅੱਜ ਮੈਂ ਡਿਪੈਂਡ ਹੈ, ਇਸੇ ਚੀਜ਼ ਦੇ ਉੱਪਰ ਇਹ ਕਾਰਕਾਰੀ ਹੈ, ਤਾਂ ਕਿ ਲੋਕਾਂ ਨੂੰ ਇੰਨਾ ਅਵੇਅਰ ਕਰਤਾ ਜਾਏ ਕਿ ਉਹਨਾਂ ਨੂੰ ਇਸ ਲੈਵਲ ਤੱਕ ਪਹੁੰਚਣ ਦੀ ਲੋੜ ਹੀ ਨਾ ਪਵੇ। ਸੈਕਿੰਡ ਗੱਲ ਅਗਰ ਆਪਾਂ ਕਰੀਏ ਤਾਂ ਵਿਆਹੁਤਾ ਲਾਈਫ ਦੇ ਅੰਦਰ ਕੀ ਹੁੰਦਾ ਹੈ ਕਿ ਜਦੋਂ ਲੀਵਰ ਤੁਹਾਡਾ ਕੈਪੇਬਲ ਨਹੀਂ ਹੈਗਾ, ਤੁਸੀਂ ਤੁਹਾਡੇ ਅੰਦਰ ਥਕਾਨ ਰਹਿਣ ਲੱਗ ਜਾਏਗੀ, ਸਰੀਰ ਬਹੁਤ ਥੱਕਿਆ ਥੱਕਿਆ ਮਹਿਸੂਸ ਕਰੇਗਾ। ਤੁਸੀਂ ਸਵੇਰੇ ਉੱਠੋਗੇ, ਥੋੜੀ ਜਿਹੀ ਦੇਰ ਤੁਹਾਨੂੰ ਤਾਜ਼ਾਨੈਸ ਮਹਿਸੂਸ ਹੋਏਗੀ, ਥੋੜੀ ਦੇਰ ਬਾਅਦ ਹੀ ਤੁਸੀਂ ਐਂ ਲੱਗੋਗੇ ਜਿਵੇਂ ਮੈਂ ਰਾਤੀ ਸੁੱਤਾ ਹੀ ਨਹੀਂ, ਇੰਨੀ ਕਮਜ਼ੋਰੀ ਤੁਹਾਨੂੰ ਫੀਲ ਹੋਏਗੀ। ਇਹ ਡਿਊ ਟੂ ਲੀਵਰ ਹੁੰਦੀ ਹੈ।
Okay.
ਇਹ ਹੋ ਗਈ। ਉਸ ਤੋਂ ਬਾਅਦ ਤੁਹਾਡੀ ਸਕਿਨ ਸਮੱਸਿਆਵਾਂ ਨੇ, ਕਿਉਂਕਿ ਖੂਨ ਤੁਹਾਡਾ ਸ਼ੁੱਧ ਨਹੀਂ ਬਣ ਰਿਹਾ, ਲੀਵਰ ਖੁਦ ਹੀ ਬਿਮਾਰ ਹੈ, ਉਹ ਤੁਹਾਨੂੰ ਖੂਨ ਨੂੰ ਕਿੱਦਾਂ ਸ਼ੁੱਧ ਕਰੂਗਾ? ਜਦੋਂ ਖੂਨ ਸ਼ੁੱਧ ਨਹੀਂ ਤਾਂ ਤੁਹਾਡੀ ਸਕਿਨ ਸ਼ੁੱਧ ਕਿੱਦਾਂ ਰਹਿ ਸਕਦੀ ਹੈ?
ਕਿਆ ਬਾਤ, ਕਿਆ
ਸਕਿਨ ਸੁੱਕਣੀ ਸਟਾਰਟ ਹੋ ਜਾਏਗੀ, ਬਿਲਕੁਲ ਪਤਲੀ ਹੋਣੀ ਸਟਾਰਟ ਹੋ ਜਾਏਗੀ, ਕਾਲੀ ਹੋਣੀ ਸਟਾਰਟ ਹੋ ਜਾਏਗੀ। ਉਸ ਤੋਂ ਬਾਅਦ ਇਹ ਚੀਜ਼ਾਂ ਅਗਰ ਹੁੰਦੀਆਂ ਨੇ ਮੰਨ ਲਓ, ਤਾਂ ਜਿਸ ਜਿਸ ਥਾਂ ਦੇ ਉੱਤੇ ਤੁਹਾਡੀ ਆਕਸੀਡੇਸ਼ਨ ਪੂਰੀ ਹੋਣੀ ਚਾਹੀਦੀ, ਉਹ ਘਟ ਜਾਏਗੀ। ਤੁਹਾਡੇ ਲੰਗਸ ਦੀ ਕਪੈਸਿਟੀ ਹੈ ਜਿਹੜੀ, ਉਹ ਵੀ ਤੁਹਾਡੀ ਆਟੋਮੈਟਿਕਲੀ ਵੀਕ ਜਾਏਗੀ। ਲੱਛਣ ਲਗਭਗ ਮੈਂ ਸਾਰੇ ਜਿਹੜੇ ਬੋਲੇ ਆ, ਜਿਵੇਂ ਕਿ ਤੁਹਾਡਾ ਭੁੱਖ ਦਾ ਘਟ ਜਾਣਾ ਹੋ ਗਿਆ।
ਇੱਕ ਹੋ ਗਿਆ।
ਇੱਕ ਨੰਬਰ ਇਹ ਹੋ ਗਿਆ।
ਠੀਕ।
ਨੰਬਰ ਦੋ, ਤੁਹਾਡੀ ਸਕਿਨ ਦੇ ਅਗਰ ਅਗਰ ਖਾਰਸ਼ ਹੋਣੀ ਸ਼ੁਰੂ ਹੋ ਗਈ ਹੈ, ਦੋ। ਅਗਰ ਤੁਹਾਨੂੰ ਸੁੱਤਿਆਂ ਪਿਆ ਮੂੰਹ ਦੇ ਵਿੱਚੋਂ ਪਾਣੀ ਅਗਰ ਤੁਹਾਡੇ ਲਾਰਾਂ ਵਗਦੀਆਂ।
ਤਿੰਨ।
ਤਿੰਨ। ਉਸ ਤੋਂ ਬਾਅਦ ਆ ਜੋ ਤੁਹਾਡੀ ਜਿਹੜੀ ਹੈਗੀ ਹੈ ਅ, ਥਕਾਵਟ ਹੈ ਬਾਡੀ ਦੀ, ਜਿਹੜੀ ਰੋਜ਼ ਮੈਂ ਦੱਸ ਰਿਹਾ, ਸਵੇਰੇ ਉੱਠਦੇ ਹੀ ਹੋ ਜਾਂਦੀ ਹੈ, ਥਕਾਵਟ ਹੋ ਜਾਂਦੀ।
ਚਾਰ।
ਚੌਥਾ, ਤੁਹਾਡਾ ਜਿਹੜਾ ਵਿਆਹੁਤਾ ਲਾਈਫ ਦੇ ਅੰਦਰ ਤੁਸੀਂ ਆਪਣੇ ਪਾਰਟਨਰ ਦੇ ਨਾਲ ਜਿਹੜਾ ਮਿਲਨ ਕਰਨਾ ਹੈ, ਉਹਦੇ ਵਿੱਚ ਤੁਹਾਡੀ ਰੁਚੀ ਘਟਦੀ ਜਾਏਗੀ।
ਪੰਜ।
ਤੁਹਾਡਾ ਸੀਮਨ ਪਤਲਾ ਹੋ ਜਾਏਗਾ।
ਛੇ।
ਤੇ ਜੇ ਤੁਹਾਡਾ ਟਾਈਮ ਜਿਹੜਾ ਹੈਗਾ ਉਹ ਪੂਰਾ ਨਹੀਂ ਲੱਗੇਗਾ।
ਸੱਤ।
ਠੀਕ ਹੈ, ਤੁਸੀਂ ਕਮਜ਼ੋਰ ਹੁੰਦੇ ਜਾਓਗੇ। ਤੁਸੀਂ ਜਾਓਗੇ ਪਾਰਟਨਰ ਦੇ ਨਾਲ ਤੇ ਦੋ ਹੀ ਮਿੰਟ ਵੀ ਨਹੀਂ ਲੱਗਣੇ, ਮਿੰਟ ਵੀ ਨਹੀਂ ਲੱਗਣਾ ਤੇ ਤੁਸੀਂ ਫਾਰਗ ਹੋ ਕੇ ਸਾਈਡ ਤੇ ਹੋ ਜਾਓਗੇ। ਇੱਕ ਤਾਂ ਚੀਜ਼ ਹੁੰਦੀ ਹੈ ਕਿ ਥੋੜੀ ਜਿਹੀ ਨਾਰਮਲ ਖਰਾਬੀ ਹੋਈ ਹੈ, ਉਹਨੂੰ ਰਿਕਵਰ ਕਰੇਗਾ ਸੌ ਪਰਸੈਂਟ। ਜੇ ਉਹ ਓਵਰ ਚਲੇਗੀ ਹੈ, ਲੀਵਰ ਨੂੰ ਤਾਂ ਖੈਰ ਠੀਕ ਕਰ ਹੀ ਦੇਗਾ, ਪਰ ਜਿਹੜੀਆਂ ਬਹੁਤ ਜ਼ਿਆਦਾ ਡੀਪ ਚ ਚਲੀ ਗਈਆਂ ਸਮੱਸਿਆਵਾਂ ਨੇ, ਉਹਨਾਂ ਨੂੰ ਸ਼ਾਇਦ ਅਹ ਹੋ ਸਕਦਾ ਕਿ ਤੁਹਾਨੂੰ ਵੈਦ ਜਾਂ ਡਾਕਟਰ ਕੋਲ ਜਾਣਾ ਪਈ ਜਾਂ ਟਾਈਮ ਲੱਗ ਜਾਏ ਜ਼ਿਆਦਾ।
Time ਲੱਗ ਜਾਏ।
ਉਹ ਰਿਕਵਰ ਹੋਣ ਦੇ ਲ- ਨਾਲ ਥੋੜਾ ਜਿਹਾ ਅਹ, ਵਾਸਤੇ ਤੁਹਾਨੂੰ ਥੋੜੀ ਜਿਹੀ ਟਾਈਮ ਹੋਰ ਦੇਣਾ ਪਏਗਾ। ਇਹਦੇ ਨਾਲ ਕੁਝ ਹੋਰ ਪਾਵਰਫੁਲ ਚੀਜ਼ਾਂ ਵੀ ਨਾਲ ਯੂਜ਼ ਕਰਨੀਆਂ ਪੈਂਦੀਆਂ ਨੇ।
ਜਿਵੇਂ ਕਿ ਜੀ?
ਜਿਵੇਂ ਕਿ ਲਾ ਲਓ ਅਹ, ਤੁਹਾਡੀਆਂ ਹੁਣ ਅਹ, ਮੈਂ ਜੇ ਪਹਿਲੇ liver- ਪਹਿਲੋਂ ਆਪਾਂ ਲੀਵਰ ਠੀਕ ਕਰ ਲਈਏ।
ਤੁਹਾਡੇ ਕੋਲ ਨੁਸਖਾ ਹੈਗਾ ਆਪਣਾ?
ਮੰਨ ਲਓ ਲੀਵਰ ਠੀਕ ਹੋਣ ਤੋਂ ਬਾਅਦ ਕਿਹੜੀ ਸਮੱਸਿਆ ਰਹਿ ਗਈ, ਉਹਦੇ ਉੱਤੇ ਉਸ ਤਰ੍ਹਾਂ ਦਾ ਨੁਸਖਾ ਅਪਲਾਈ ਕੀਤਾ ਜਾ ਸਕਦਾ ਹੈ।
ਅੱਛਾ
ਕਿਉਂਕਿ ਹੁਣ ਅਗਰ ਮੰਨ ਲਓ ਆਪਾਂ ਇੱਕ ਵਿਆਹਤਾ ਜ਼ਿੰਦਗੀ ਦੀ ਗੱਲ ਕਰ ਲਈਏ, ਮੰਨ ਲਓ ਲੀਵਰ ਤੁਹਾਡਾ ਬਹੁਤ ਡੈਮੇਜ ਸੀਗਾ, ਇਹਦੇ ਨਾਲ ਕਾਫੀ ਕੰਟਰੋਲ ਆ ਗਿਆ। ਹੁਣ ਤੁਹਾਡਾ ਸੀਮਨ ਇੰਨਾ ਪਤਲਾ ਹੋ ਗਿਆ ਕਿ ਇਹ ਸੀਮਨ ਨੂੰ ਗਾੜਾ ਕਰੇਗੀ ਨਹੀਂ ਕਰੇਗੀ।
ਓਕੇ
ਉਹ ਨਹੀਂ ਕਰੇਗੀ। ਉਹਦੇ ਲਈ ਤੁਹਾਨੂੰ ਉਸ ਟਾਈਮ ਦੇ ਉੱਤੇ ਜਾ ਕੇ ਉਹ ਚੀਜ਼ਾਂ ਹੋਰ ਯੂਜ਼ ਕਰਨੀਆਂ ਪੈਣਗੀਆਂ। ਲੀਵਰ ਨੂੰ ਤਾਂ ਨੋ ਡਾਊਟ ਇਹਨੇ ਚਲੋ ਅੱਛਾ ਕਰਨਾ ਹੈ, ਕਾਫੀ ਹੱਦ ਤੱਕ ਅੱਛਾ ਕਰਨਾ ਹੈ। ਇਹ ਵੀ ਹੁੰਦਾ ਕਿ ਲੀਵਰ ਕਾਫੀ ਜਦ ਹੱਦ ਤੱਕ ਡੈਮੇਜ ਹੋ ਗਿਆ ਤਾਂ ਉਹਦੇ ਲਈ ਵੀ ਦੇਖੋ ਇਹ ਚੀਜ਼ਾਂ ਤੁਹਾਨੂੰ ਉਹਨੂੰ ਰੋਕ ਕੇ ਰੱਖ ਲੈਣਗੀਆਂ, ਵਧਣ ਨਹੀਂ ਦੇਣਗੀਆਂ, ਬਟ ਉਹਨੂੰ ਪੂਰੀ ਤਰ੍ਹਾਂ ਮੈਡੀਕਲ ਕੰਡੀਸ਼ਨ ਚੋਂ ਬਾਹਰ ਕੱਢਣ ਦੇ ਲਈ ਉਹ ਕੰਡੀਸ਼ਨ ਇਹ ਹੁੰਦੀ। ਦੇਖੋ, ਇਹਦੇ ਚ ਆਯੁਰਵੇਦ ਤਿੰਨ ਤਰ੍ਹਾਂ ਦੇ ਰੋਗ ਨੂੰ ਮੰਨਦਾ ਹੈ। ਜਿਸ ਤਰ੍ਹਾਂ ਪਹਿਲੋ ਰੋਗ ਹੁੰਦਾ ਜਿਹੜਾ ਨਵਾਂ ਤਾਜ਼ਾ ਪੈਦਾ ਹੋਇਆ, ਉਸ ਤੋਂ ਬਾਅਦ ਥੋੜਾ ਜਿਹਾ ਇਹ ਪੁਰਾਣਾ ਹੋ ਜੀਰਨ ਹੋ ਗਿਆ, ਇੱਕ ਬਿਲਕੁਲ ਹੀ ਜਿਹੜਾ ਉਹ ਆਸ਼ੂਕਾਰੀ ਸਥਿਤੀ ਹੁੰਦੀ ਹੈ ਇੱਕ ਵੀ, ਮਤਲਬ ਹੁਣੇ ਜਲਦੀ ਅੰਸ਼ੂ ਆਸ਼ੂਕਾਰੀ, ਇੱਕ ਕ੍ਰੋਨਿਕ ਦੇ ਵਿੱਚ ਚਲਾ ਗਿਆ, ਲਾਸਟ ਉਹ ਹੁੰਦਾ।
ਕ੍ਰੋਨਿਕਲ ਚਲਾ ਗਿਆ।
ਉਸ ਤੋਂ ਬਾਅਦ ਜਿਹੜੇ ਟ੍ਰੀਟਮੈਂਟ ਨੇ ਉਹ ਬਿਲਕੁਲ ਹੀ ਮੈਡੀਕਲ ਸੁਪਰਵਿਜ਼ਨ ਦੇ ਅੰਦਰ, ਕਿਸੇ ਅੱਛੇ ਵੈਦ ਦੀ ਗਾਈਡੈਂਸ, ਕੁਆਲੀਫਾਈਡ ਦੀ ਗਾਈਡੈਂਸ ਦੇ ਅੰਦਰ ਹੀ ਲੈਣੀ। ਬਿਲਕੁਲ ਜੀ। ਉਹ ਓਵਰ ਜਿਸ ਤਰ੍ਹਾਂ ਅਹ, ਕਿਸੇ ਨੇ ਕਿਹਾ ਜੀ ਮੇਰੇ ਸਰੀਰ 'ਚ ਇਸ ਤਰ੍ਹਾਂ ਦੀ ਗਰਮੀ ਮਹਿਸੂਸ ਹੋ ਰਹੀ ਹੈ, ਮੇਰੇ ਕੋਲ ਵੀ ਆਉਂਦੇ ਕਈ ਜਣੇ, ਆਹ ਧਨੀਆ ਪੀ ਲਓ ਘੋਟ ਕੇ। ਧਨੀਆ ਤੁਸੀਂ ਕਿੰਨੇ ਕੁ ਦਿਨ ਪੀ ਲੋਗੇ? ਇੱਕ ਚੀਜ਼ ਦਾ ਐਕਸੈਸ ਦਾ ਕਿਸੇ ਦਾ ਕਿੰਨਾ ਯੂਜ਼ ਕਰ ਲਓਗੇ? ਮੰਨ ਲਓ ਤੁਸੀਂ ਹੁਣ ਕੋਈ ਵੀ ਦੁਨੀਆ ਦੀ ਚੀਜ਼ ਹੈ, ਪਾਣੀ ਦੇ ਉੱਤੇ ਬੜੀਆਂ ਥਿਉਰੀਆਂ ਆਉਂਦੀਆਂ ਨੇ। ਪਾਣੀ ਤੁਸੀਂ ਕਿੰਨਾ ਕੁ ਪੀ ਲੋਗੇ ਇੱਕ ਦਿਨ ਚ, ਮੈਨੂੰ ਦੱਸੋ? ਸਾਰੇ ਪਾਣੀ ਨਾਲ ਰੋਗ ਤਾਂ ਨਹੀਂ ਹਟ ਜਾਣੇ। ਪਾਣੀ ਦੇ ਨਾਲ ਟ- ਤੁਸੀਂ ਆਪਣੇ ਮਨ ਦਾ ਅੱਗ ਨਹੀਂ ਜ਼ਰੂਰ ਕਰ ਲੋਗੇ, ਆਪਣੇ ਪੇਟ ਦੀ ਅੱਗ ਜ਼ਰੂਰ ਬੁਝਾ ਲੋਗੇ ਜਿਹੜੀ ਤੁਹਾਨੂੰ ਰੋਜ਼ ਭੁੱਖ ਲੱਗਦੀ। ਇਦਾਂ ਨਹੀਂ ਹੁੰਦਾ ਕਦੇ ਵੀ, ਕਿਸੇ ਇੱਕ ਪਿਕ ਐਂਡ ਚੂਜ਼ ਵਾਲਾ ਕੰਮ ਨਹੀਂ ਕਰੀਦਾ ਹੁੰਦਾ। ਉਹ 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 ਹੁੰਦਾ ਕੀ ਹੈ ਕਿ ਵ- ਚੰਗੇ ਵੈਦਿਕ ਗਾਈਡੈਂਸ 'ਚ ਮੈਂ ਯੂਟਿਊਬਰਾਂ ਨੂੰ ਵੇਖ ਕੇ ਕਦੇ ਵੀ ਨਾ ਜਾਓ। ਉਹਨਾਂ ਨੂੰ ਵੇਖ ਕੇ ਖਰਾਬ ਹੋਏ ਮਰੀਜ਼ ਅੱਜ ਕੱਲ ਸਾਡੇ ਕੋਲ ਜ਼ਿਆਦਾ ਆ ਰਹੇ ਨੇ, ਆਪਣੇ ਆਪ ਖਰਾਬ ਹੋਏ ਮਰੀਜ਼ ਘੱਟ ਆ ਰਹੇ ਆ। ਬਲੱਡ ਤੁਹਾਡਾ ਅਗਰ ਵਿਕਰਤ ਹੋ ਗਿਆ ਤਾਂ ਉਹ ਤੁਹਾਡੀ ਜਿਹੜੀ ਉੱਪਰ ਸਕਿਨ ਦੇ ਅੰਦਰ ਜਿਹੜਾ ਉਹ ਵਰਕਿੰਗ ਨਹੀਂ ਕਰੇਗਾ, ਉਹਦੀ ਵਰਕਿੰਗ ਉੱਥੇ ਘਟ ਜਾਏਗੀ। ਜਦੋਂ ਉਹ ਘਟੇਗੀ ਤਾਂ ਜਿਹੜੀ ਧਰਤੀ ਹੈ, ਵਾਲਾਂ ਵਾਲੀ ਜ਼ਮੀਨ ਹੈ, ਜਿੱਥੇ ਵਾਲ ਉੱਗ ਰਹੇ ਆ, ਉਹ ਥੋੜੀ ਜਿਹੀ ਬੰਜਰ ਹੋਣ ਲੱਗ ਜਾਏਗੀ। ਚੀਜ਼ ਨੂੰ ਟਾਈਮ ਚਾਹੀਦਾ ਹੈ। ਮੈਂ ਅੱਗੇ ਵੀ ਹੁਣੇ ਤੁਹਾਡੇ ਸਾਹਮਣੇ ਆ ਪੇਸ਼ੈਂਟ ਨੂੰ ਦੱਸ ਰਿਹਾ ਸੀ, ਕਹਿ ਰਿਹਾ ਸੀ ਕਿੰਨੇ ਕੁ ਦਿਨ ਲੱਗਣਗੇ? ਮੈਂ ਕਿਹਾ ਲੱਤ ਟੁੱਟਣ ਲੱਗਿਆ ਕਿੰਨੀ ਦੇਰ ਲੱਗਦੀ ਹੈ?
ਇੱਕ ਸਕਿੰਟ ਜੀ।
ਸਕਿੰਟ ਲੱਗਦਾ। ਤੇ ਮੈਂ ਕਿਹਾ ਉਹਨੂੰ ਠੀਕ ਕਰਨ ਲੱਗਿਆ ਦੋ ਤਿੰਨ ਚਾਰ ਮਹੀਨੇ ਮਿਨੀਮਮ ਲਾ ਲਓ।
ਚਾਰ ਮਹੀਨੇ, ਪੰਜ ਮਹੀਨੇ।
ਤਾਂ ਸੇਮ ਦੇਖੋ, ਰੋਗ ਆਉਣ ਲੱਗਿਆ ਇੱਕ ਸਕਿੰਟ ਚ ਆ ਜਾਂਦਾ, ਪਰ ਉਹਨੂੰ ਠੀਕ ਹੋਣ ਲੱਗਿਆ ਟਾਈਮ ਲੱਗਣਾ ਹੀ ਹੈ।
ਤੇ ਫਿਰ
ਠੀਕ ਹੈ, ਇਸ ਕਰਕੇ ਅਸੀਂ ਸੋਚਦੇ ਵੀ ਉਹ ਪਹਿਲੇ ਜ ਫਾਰਮੂਲਾ ਅਸੀਂ ਦੇ ਰਹੇ ਹਾਂ, ਉਹਦੇ ਨਾਲ ਕੀ ਹੁੰਦਾ ਹੈ ਕਿ ਕ੍ਰੈਡੀਬਿਲਿਟੀ ਵੱਧ ਜਾਂਦੀ ਹੈ, ਪੇਸ਼ੈਂਟ ਦਾ ਫੇਥ ਵੱਧ ਜਾਂਦਾ ਹੈ। ਫੇਥ ਕਮਾਉਣਾ ਸਭ ਤੋਂ ਵੱਡੀ ਗੱਲ ਹੈ ਅੱਜ। ਪੈਸਾ ਤਾਂ ਦੇਖੋ ਸਾਰੀ ਦੁਨੀਆ ਕਮਾ ਰਹੀ ਹੈ, ਪੈਸਾ ਅਲੱਗ ਹੈ। ਤੁਸੀਂ ਕੰਮ ਕਰ ਰਹੇ ਹੋ, ਪੈਸਾ ਤੁਹਾਡੇ ਪਿੱਛੇ ਪਿੱਛੇ ਆਉਣਾ ਹੈ, ਉਹਦੀ ਤਾਂ ਛੱਡ ਦਿਓ ਗੱਲ ਕਿ ਪੈਸਾ ਨਹੀਂ ਆਏਗਾ। ਬਟ ਤੁਸੀਂ ਮੇਨ ਫੋਕਸ ਕਰੋ ਕਿ।
ਲੋਕਾਂ ਨੂੰ ਫਾਇਦਾ ਕਿੱਦਾਂ ਹੋ ਰਿਹਾ?
ਹੂੰ।
ਲੋਕਾਂ ਨੂੰ ਫਾਇਦਾ ਹੋ ਰਿਹਾ, ਉਹ ਸਾਡਾ ਖੁਦ ਦਾ ਉਹ ਸਮਝੋ ਇੱਕ ਤਰ੍ਹਾਂ ਦੀ ਸਾਡੀ ਵਾਸਤੇ ਵੈਲਥ ਹੈ, ਕਮਾਈ ਹੈ ਸਾਡੀ ਉਹ, ਠੀਕ ਹੈ।
ਕਮਾਈ ਹੈ ਸਾਡੀ, ਉਹ ਵੀ ਕਮਾਈ। ਹੂੰ ਹੂੰ
ਉਹ ਉਹ ਅਗਰ ਹੁਣ ਮੰਨ ਲਓ ਆਪਾਂ ਜਿਹੜੀ ਗੱਲ ਕਰ ਰਹੇ ਸੀ, ਅਗਰ ਵਿਆਹੁਤਾ ਜ਼ਿੰਦਗੀ ਦੇ ਅੰਦਰ ਕਮੀ ਲੀਵਰ ਕਰਕੇ ਵੀ ਆ ਗਈ, ਤੁਹਾਡੇ ਖੂਨ ਦੀ ਕਮੀ ਕਰਕੇ ਆ ਗਈ, ਤੁਹਾਡਾ ਬਾਡੀ ਅਗਰ ਪੂਰੀ ਡਿਟੌਕਸੀਫਾਈ ਨਹੀਂ ਹੈਗੀ ਉਹਦੇ ਕਰਕੇ ਵੀ ਆ ਗਈ, ਉਹਦੇ ਲਈ ਅਸੀਂ ਇਹ ਟਾਈਮੈਕਸ ਕਰਕੇ ਸਾਡਾ ਪ੍ਰੋਡਕਟ ਹੈ, ਅਸੀਂ ਇਹ ਬਣਾਉਂਦੇ ਹਾਂ।
ਓਕੇ, ਅੱਛਾ।
ਇਹਦੇ ਨਾਲ ਇਸੇ ਤਰ੍ਹਾਂ ਦੀਆਂ ਗੋਲੀਆਂ ਨੇ, ਇਸੇ ਤਰ੍ਹਾਂ ਦਾ ਹੀ ਕੈਪਸੂਲ ਹੈ।
ਜੀ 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 ਜੀ
ਇਹ ਚੀਜ਼ਾਂ, ਇਹ ਪੂਰਾ ਫਾਰਮੂਲਾ ਕੰਪਲੀਟ ਹੈ। ਹਾਂ, ਬਹੁਤ ਵਧੀਆ। ਤੁਸੀਂ ਜਿਹੜਾ ਨਾ ਮੌਕੇ ਦਾ ਕੁਐਸਚਨ ਅੱਜ ਐ ਕਰੋ, ਸਾਰੀ ਵੀਡੀਓ ਦਾ ਕੁਐਸਚਨ ਆਹੀ ਮੰਨ ਲਓ।
ਜੀ ਜੀ ਜੀ
ਆ ਪੇਸ਼ੈਂਟ ਆਏ ਸੀਗੇ ਤੇ ਉਹਨਾਂ ਨਾਲ ਇਹ ਪ੍ਰੋਬਲਮ ਹੋਈ ਹੋਈ ਸੀ। ਕਹਿੰਦੇ ਜੀ ਮੈਂ ਬਾਹਲਾ ਕੁਝ ਤਾਂ ਖਾਣਾ ਨਹੀਂ ਗਾ, ਮੈਨੂੰ ਦਵਾਈ ਮੈਂ ਕਿਸ ਤਰ੍ਹਾਂ ਕੀ ਯੂਜ਼ ਕਰਾਂ? ਮੈਂ ਕਿਹਾ ਜੀ ਦਵਾਈ ਤੁਸੀਂ ਘਰ ਦੀਆਂ ਯੂਜ਼ ਕਰ ਲਓ, ਜੇ ਨਹੀਂ ਤੁਹਾਡੇ ਕੋਲ।
ਹੂੰ
ਕਹਿੰਦਾ ਜੀ ਅਸੀਂ ਐਕਸਟਰਾ ਚੀਜ਼ਾਂ ਖਾਣੀਆਂ ਨਹੀਂ ਹੁੰਦੀਆਂ ਰੋਜ਼। ਮੈਂ ਫਿਰ ਉਹਨਾਂ ਨੂੰ ਇਹ ਦਿਖਾਇਆ ਹਾਜਮਾ ਪਲੱਸ, ਸਾਡਾ ਬ੍ਰਾਂਡ ਪ੍ਰੋਡਕਟ, ਜਿਹੜੇ ਬੰਦੇ ਨੇ ਅਜੇ ਤੱਕ ਯੂਜ਼ ਕੀਤਾ ਨਾ, ਉਸ ਬੰਦੇ ਨੇ ਉਹਨੂੰ ਛੱਡਿਆ ਨਹੀਂਗਾ, ਹੁਣ ਵੀ ਰੈਗੂਲਰ ਰੈਗੂਲਰ ਰਿਪੀਟ ਡਿਮਾਂਡ ਹੈ।
ਅੱਛਾ ਅੱਛਾ।
ਮੈਂ ਉਹਨਾਂ ਨੂੰ ਕਿਹਾ ਭਾਈ ਸਾਹਿਬ,
ਇਹ ਕਿਹੜਾ ਫਾਰਮ ਕੀ ਕੀ ਪਾਇਆ ਹੈ ਇਸ ਤਰ੍ਹਾਂ ਦਾ ਫਾਰਮੂਲੇ 'ਚ?
ਮੈਂ ਮੈਂ ਉਹਨਾਂ ਨੂੰ ਇਹ ਦੱਸਿਆ, ਦੇਖੋ ਆਹ ਹਾਜਮਾ ਪਲੱਸ ਹੈ, ਤੁਸੀਂ ਇਹਦੇ ਸਾਰੇ ਇਨਗਰੀਡੀਐਂਟਸ ਪੜੋ।
ਠੀਕ ਹੈ।
ਇਹਦੇ ਚ ਹਿੰਗ ਹੈ, ਦਾਲਚੀਨੀ ਹੈ, ਸੌਂਫ ਨੇ, ਐਕਸਟ੍ਰੈਕਟ ਹੈਗਾ ਇਹਦਾ ਨਿੰਬੂ ਦਾ ਤੇ ਅਜਵਾਇਣ ਦਾ, ਠੀਕ ਹੈ।
ਹੂੰ ਹੂੰ ਜੀ।
ਇਦਾਂ ਦੇ ਫਾਰਮੂਲੇ ਇਹਦੇ, ਛੋਟੀ ਕਾਲੀ ਮਿਰਚ ਵੀ ਹੈਗੀ ਹੈ, ਮਗਾ ਵੀ ਹੈਗੀ ਹੈ ਜਿਸ ਤਰ੍ਹਾਂ, ਤੇ ਇਹਦਾ ਪੂਰਾ ਐਕਸਟ੍ਰੈਕਟ ਸਾਰੀਆਂ ਦਾ ਕੱਢ ਕੇ ਇਹ ਦਵਾਈ ਬਣਾਈ। ਮੈਂ ਕਿਹਾ ਤੁਸੀਂ ਇਹ ਪੜ੍ਹ ਲਓ, ਸੇਮ ਉਹੀ ਚੀਜ਼ਾਂ ਨੇ ਜੋ ਪਾਈਆਂ ਨੇ, ਕੁਝ ਵੀ ਹਿਡਨ ਨਹੀਂ ਹੈਗਾ। ਜੇ ਤੁਹਾਨੂੰ ਲੱਗਦਾ ਮੇਰੇ ਰੋਜ਼ਿਆਂ 'ਚ ਪ੍ਰੋਬਲਮ ਕਰ ਰਿਹਾ ਤਾਂ ਤੁਸੀਂ ਰਹਿਣ ਦਿਓ, ਮੈਂ ਦੂਜੀਆਂ ਚੀਜ਼ਾਂ ਕੋਈ ਦੇਖ ਦਾਂਗਾ। ਉਹ ਦੇਖਦਾ ਸਰ, ਕਹਿੰਦਾ ਨਹੀਂ ਡਾਕਟਰ ਸਾਹਿਬ ਇਹ ਤਾਂ ਸਾਰੀਆਂ ਹੀ ਅਸੀਂ ਵੈਸੇ ਯੂਜ਼ ਕਰਦੇ ਹਾਂ। ਮੈਂ ਕਿਹਾ ਇਹ ਤੁਸੀਂ ਲੈ ਕੇ ਜਾਓ। ਫਰੂਕੀ ਸਾਹਿਬ ਮੰਨਣਾ ਨਹੀਂ ਸੀ, ਕੱਲ ਸ਼ਾਮ ਨੂੰ ਹੀ ਫੋਨ ਆ ਗਿਆ, ਕਹਿੰਦਾ ਡਾਕਟਰ ਸਾਹਿਬ ਜ਼ਿੰਦਗੀ ਬਣ ਗਈ ਮੇਰੀ ਤਾਂ ਇਹਦੇ ਨਾਲ, ਮੈਂ ਇੱਕੋ ਡੋਜ਼ ਲਈ ਹੈ ਤੇ ਮੈਂ ਹੋਰ ਲੈ ਕੇ ਜਾਊਂਗਾ।
ਜੀ ਜੀ ਜੀ
ਤੇ ਯਾਨੀ ਕਿ ਅਗਰ ਕਿਸੇ ਨੂੰ ਇਹ ਪ੍ਰੋਬਲਮ ਆ ਜਾਂਦੀ ਹੈ ਇਨਸਟੈਂਟ, ਜਿਸ ਤਰ੍ਹਾਂ ਕੁਝ ਜ਼ਿਆਦਾ ਖਾਧਾ ਗਿਆ, ਮੰਨ ਲਓ ਸਾਰਾ ਦਿਨ ਕੁਝ ਨਹੀਂ ਖਾਧਾ, ਬੰਦਾ ਅਚਾਨਕ ਹੀ ਜ਼ਿਆਦਾ ਖਾ ਲੈਂਦਾ ਹੈ, ਮਿਲਦਾ ਹੈ ਕਿਉਂਕਿ ਭੁੱਖ ਲੱਗੀ ਹੁੰਦੀ, ਬੰਦਾ ਕਹਿੰਦਾ ਚੱਲਣ ਦੇ, ਉਸ ਟਾਈਮ ਦੇ ਉੱਤੇ ਇਹਦਾ ਰੋਲ ਇੱਕ ਸੌ ਦਸ ਪਰਸੈਂਟ ਮੰਨ ਕੇ ਚੱਲਦਾ ਮੈਂ ਮਿੰਟ ਤੋਂ ਮਿੰਟ।
ਹੂੰ ਹੂੰ ਬਿਲਕੁਲ ਠੀਕ ਹੈ। ਜੀ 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 ਬਹੁਤ ਵੱਡਾ ਦਾਅਵਾ ਹੈ ਸਰ।
ਹਾਂ, ਬਹੁਤ ਬਹੁਤ ਵਧੀਆ ਚੀਜ਼ ਹੈ ਦਾਵਾ, ਇਹ ਪਰਖਿਆ ਗਿਆ ਪ੍ਰੋਡਕਟ ਹੈ। ਇਹ ਮੇਰੇ ਮੈਂ ਅੱਜ ਨਹੀਂ ਬਣਾਇਆ ਇਹ ਪ੍ਰੋਡਕਟ, ਬਹੁਤ ਟਾਈਮ ਤੋਂ ਚੱਲ ਰਿਹਾ, ਇਹ ਪਰਖਿਆ ਗਿਆ ਹੈ।
ਓਕੇ। ਜੀ ਜੀ ਜੀ
ਸਾਡੀ ਹਰ ਵੀਡੀਓ ਦੇ ਅੰਦਰ ਇਹਨੇ ਕਵਰਿੰਗ ਲਈ ਹੈ।
ਜੀ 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 ਜੀ।
ਹਾਂਜੀ, ਅੱਛਾ ਸਮਝ ਗਿਆ। ਉਹ ਵੈਰਾਈਟੀ ਉਹ ਆਮ ਤੌਰ ਤੇ ਪਾਈ ਜਾਂਦੀ, ਉਹ ਤਾਂ ਕਿ ਨਹੀਂ ਸਰ, ਉਹ ਕਿੱਥੇ ਵੀ ਉੱਗ ਜਾਏਗੀ, ਉਹ ਕਿੱਥੇ ਵੀ ਉੱਗ ਜਾਏਗੀ ਉਹ, ਠੀਕ ਹੈ।
ਸਾਡੇ ਲਈ ਤਾਂ ਉਹੀ ਐਲੋਵੀਰਾ ਜੀ। ਅੱਛਾ।
ਹਾਲਾਂਕਿ ਦੇਖੋ ਕੰਟੈਂਟ ਉਹਦੇ 'ਚ ਵੀ ਬਹੁਤ ਵਧੀਆ ਨੇ, ਪਰ ਜਿਹੜਾ ਇਹ ਐਲੋਵੀਰਾ ਨਾ ਇਸ ਤਰ੍ਹਾਂ ਦਾ ਜਿਹੜਾ ਇਹ ਇਹ ਸੱਪ ਦੀ ਉਹ ਕੌਡੀਆਂ ਵਰਗਾ ਜਿਹਾ, ਹਾਂ ਸਨੇਕ ਸਨੇਕ ਇਹਨੂੰ ਪਲਾਂਟ ਕਈ ਕਈ ਕਹਿ ਦਿੰਦੇ ਨੇ, ਗੱਲ ਸਹੀ ਨੇ ਗਲਤ ਨੇ ਮੈਨੂੰ ਹੈਗਾ ਐਲੋਵੀਰਾ।
ਹੂੰ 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 ਸਨੇਕ। ਹੂੰ ਹੈਗੀ ਐਲੋਵੀਰਾ ਜੀ।
ਅਸਲੀ ਐਲੋਵੀਰਾ ਦੀ ਜਿਹੜੀ ਵੈਰਾਈਟੀ ਹੈ ਨਾ, ਕਰੀਬ ਇਹਦੀਆਂ ਇੱਕ ਸੌ ਅੱਠ ਵੈਰਾਈਟੀਆਂ ਨੇ, ਜਿਹਦੇ ਵਿੱਚ ਟੌਪ ਨੰਬਰ ਤੇ ਆਉਂਦੀਆਂ ਨੇ ਇਹੋ ਜਿਹੀਆਂ ਵੈਰਾਈਟੀਆਂ।
ਅੱਛਾ ਜੀ। ਓਕੇ।
ਤੇ ਇਹਦੇ ਵਿੱਚ ਜੈਲ ਘੱਟ ਹੁੰਦੀ ਹੈ, ਪਰ ਇਹਦੇ ਗੁਣ ਜਿਹੜੇ ਨੇ ਉਹਦੇ ਨਾਲੋਂ ਦਸ ਗੁਣਾ ਜ਼ਿਆਦਾ, ਵੀਹ ਗੁਣਾ ਜ਼ਿਆਦਾ ਹੁੰਦੇ ਆ।
ਜੀ ਜੀ ਜੀ
ਔਰ ਜੋ ਵੀ ਅੱਛੀਆਂ ਕੰਪਨੀਆਂ ਨੇ ਬ੍ਰਾਂਡਡ, ਉਹ ਇਹਨਾਂ ਤੋਂ ਇਹਨਾਂ ਦੇ ਪਲਪ ਤੋਂ ਬਣਾਉਂਦੀਆਂ ਨੇ, ਜਿਹੜੀਆਂ ਆਪਾਂ ਆਮ ਤੌਰ ਦੇਖਦੇ ਹਾਂ ਇਹ ਨਹੀਂ ਹੁੰਦੀਆਂ ਉਹ।
ਜੀ ਜੀ ਜੀ
ਇਹਨੂੰ ਹੁਣ ਤੁਸੀਂ ਛਿੱਲ ਲਓ ਇਸ ਤਰ੍ਹਾਂ ਕਰਕੇ ਨਾ, ਜਿਸ ਤਰ੍ਹਾਂ ਇਹਦਾ ਜਿਹੜਾ ਪਲਪ ਹੈ ਮੰਨ ਲਓ ਵਿੱਚੋਂ ਨਿਕਲਣਾ ਹੈ, ਤੁਸੀਂ ਉਹੀ ਯੂਜ਼ ਕਰਨਾ ਹੈ।
ਇਹ ਬਹੁਤ ਥੋੜੀ ਮਾਤਰਾ ਚ ਨਿਕਲਦਾ, ਪਰ ਜਿੰਨਾ ਵੀ ਨਿਕਲਦਾ ਉਹ ਬਾਕੀਆਂ ਦੇ ਨਾਲੋਂ ਕਿਤੇ ਹਜ਼ਾਰੋਂ ਗੁਣਾ, ਯਾਨੀ ਇਹ ਲਾ ਲਓ
ਇਹਦਾ ਛਿੱਲਣ ਸਾਰ ਫ੍ਰੈਗਰੈਂਸ ਆਉਣੀ ਸ਼ੁਰੂ ਹੋ ਗਈ ਜੀ।
ਬਿਲਕੁਲ, ਇਹ ਆਏਗੀ, ਉਹ ਦੂਸਰੇ ਚੋਂ ਨਹੀਂ ਆਉਂਦੀ। ਤੁਸੀਂ ਮੂੰਹ ਨੂੰ ਲਾ ਕੇ ਦੇਖਦੇ ਰਹੋਗੇ ਤਾਂ ਵੀ ਨਹੀਂ ਆਏਗੀ। ਹੁਣ ਤੁਸੀਂ ਇਹ ਜਿਹੜਾ ਬਣ ਗਈ ਆਪਣੇ ਕੋਲ ਆਹ ਚੀਜ਼, ਹਾਂ, ਆਹ ਵਾਈਟ, ਇਹਨੂੰ ਤੁਸੀਂ ਛਿੱਲ ਲੈਣਾ ਤੇ ਇਹਨੂੰ ਇਹਨੂੰ ਹੀ ਤੁਸੀਂ ਆਹ ਦੇਖੋ, ਹੁਣ ਮੇਰੇ ਹੱਥ ਨੂੰ ਚਿਪਕਣਾ ਸ਼ੁਰੂ ਹੋ ਗਿਆ।
ਇਹ ਵਾਈਟ ਗੋਲਡ।
ਇਹਦੀ ਜੈਲ ਬਹੁਤ ਥੋੜੀ ਹੁੰਦੀ ਹੈ।
ਹੂੰ ਹੂੰ
ਠੀਕ ਹੈ, ਇਹਨੂੰ ਕ੍ਰਸ਼ ਕਰਦੇ ਆ ਤਾਂ ਥੋੜੀ ਜਿਹੀ ਜੈਲ ਨਿਕਲਦੀ ਹੈ। ਆਹ ਦੇਖੋ।
ਇੰਨੀ ਕੁ ਜੀ।
ਹਾਂ, ਆਹ ਦੇਖੋ, ਇੰਨੀ ਕੁ ਇੰਨ- ਐਵੇਂ ਜੈਲ ਨਿਕਲਦੀ, ਬਹੁਤ ਬਰੀਕ ਜੀ ਹੁੰਦੀ। ਇਹ ਹੋ ਗਈ। ਇਹਨੂੰ ਤੁਸੀਂ ਸਵੇਰੇ ਉੱਠ ਕੇ ਇਹ ਲੈ ਆਉਣਾ ਹੈ। ਇਹਦੇ ਟੁਕੜੇ ਕਰ ਦੇਣੇ ਇਦਾਂ ਕਰਕੇ ਛੋਟੇ ਛੋਟੇ। ਇਹਨੂੰ ਤੁਸੀਂ ਇਸ ਤਰ੍ਹਾਂ ਟੁਕੜੇ ਕਰਕੇ ਉਸ ਤੋਂ ਬਾਅਦ ਇੱਕ ਕਿਸੇ ਵੀ ਕਿਸੇ ਚੀਜ਼ ਚ ਪਾ ਕੇ ਇਹਨੂੰ ਕੁੱਟ ਲੈਣਾ। ਕਰੀਬ ਕਰੀਬ ਆ ਇੰਨਾ ਜਿੰਨਾ ਮੈਂ ਇਹ ਲਿਆ, ਇੰਨਾ ਹੀ ਹੋਰ ਲੈ ਲੈਣਾ, ਦੁੱਗਣਾ ਕਾਫੀ ਹੈ। ਤੇ ਜਿਹੜੀ ਆਹ ਪਈ ਹੈ ਤੁਹਾਡੇ ਕੋਲ, ਥੋੜੇ ਜਿਹੇ ਤੁਸੀਂ ਪੱਤੇ ਇਹਦੇ ਪਾ ਲੈਣੇ ਆ।
ਠੀਕ ਹੈ ਜੀ, ਵੀਹ ਪੱਚੀ।
ਵੀਹ ਪੱਚੀ ਪੱਤੇ ਕਮ ਸੇ ਕਮ ਹੋਣ।
ਠੀਕ ਹੈ ਜੀ।
ਇਹਨਾਂ ਨੂੰ ਤੁਸੀਂ ਸਾਰਿਆਂ ਨੂੰ ਕੀ ਕਰਨਾ ਹੈ, ਆਪਣੇ ਇੱਕ ਭਾਂਡੇ 'ਚ ਪਾ ਕੇ ਤੇ ਉੱਪਰ ਗੈਸ ਤੇ ਚਾੜ ਦੇਣਾ।
ਠੀਕ ਹੈ।
ਠੀਕ ਹੈ, ਚਾੜਨ ਤੋਂ ਬਾਅਦ ਇਹ ਗਲਾਸ ਪਾਣੀ ਪਾ ਦੇਣਾ। ਜਦੋਂ ਅੱਧਾ ਗਲਾਸ ਪਾਣੀ ਰਹਿ ਜੇ, ਉਦੋਂ ਨੂੰ ਆਪਣੇ ਆਪ ਠੰਡਾ ਹੋਣ ਦਿਓ। ਤੁਸੀਂ ਪੰਖਾ ਪੰਖ- ਪੱਖੇ ਪੁੱਖੇ ਨਾਲ ਜਾਂ ਕਿਸੇ ਨਾਲ ਵੀ ਠੰਡਾ ਨਹੀਂ ਕਰਨਾ। ਇਹ ਆਪਣੇ ਆਪ ਜਦੋਂ ਠੰਡਾ ਹੋ ਜਾਏਗਾ, ਉਦੋਂ ਤੁਸੀਂ ਇਹਨੂੰ ਛਾਣ ਕੇ ਤੇ ਪੀ ਲੈਣਾ ਤੇ ਇੱਕ ਘੰਟਾ ਕੁਛ ਨਹੀਂ ਖਾਣਾ ਜਦੋਂ ਤੱਕ ਇਹਦੇ ਡਕਾਰ ਆ ਰਹੇ ਨੇ। ਹੱਲ ਹਰ ਚੀਜ਼ ਦਾ ਲੱਭਿਆ ਹੋਇਆ, ਪਰ ਮੈਂ ਕਹੂੰਗਾ ਜੀ ਤੁਸੀਂ ਪਹਿਲੇ ਨੁਸਖਾ ਬਣਾਓ।
ਠੀਕ ਹੈ।
ਠੀਕ ਹੈ, ਇਹ ਇਹ ਚੀਜ਼ਾਂ ਇੰਨੀਆਂ ਜ਼ਿਆਦਾ ਕਾਮਯਾਬ ਹੋ ਜਾਂਦੀਆਂ ਨੇ ਕਿ ਅ, ਕਿਸੇ ਵੀ ਦਵਾਈ ਨਾਲੋਂ ਵੱਧ ਕੰਮ ਕਰ ਸਕਦੀਆਂ, ਪਰ ਫਿਰ ਵੀ ਦੇਖੋ, ਦਵਾਈਆਂ ਦਵਾਈਆਂ ਹੀ ਹੁੰਦੀਆਂ ਨੇ, ਉਹਨਾਂ ਦੀ ਕੈਪੇਬਿਲਿਟੀ ਹੋਰ ਜ਼ਿਆਦਾ ਹੁੰਦੀ ਹੈ। ਉਹਦੇ ਲਈ ਹੁਣ ਜਦੋਂ ਸਕਿਨ ਪ੍ਰੋਬਲਮ ਹੋ ਗਈ ਤੁਹਾਡੇ, ਸਕਿਨ ਦੇ ਲਈ ਅਸੀਂ ਇਹ ਸਕਿਨ ਐਕਸ ਕਰਕੇ ਇਹ ਪ੍ਰੋ- ਬਣਾ ਰੱਖੀ ਹੋਈ ਹੈ ਨੁਸਖਾ ਸਾਡਾ।
ਜੀ, ਜੀ।
ਇਹਦੇ ਨਾਲ ਹੀ ਇਹ ਸਕਿਨ ਐਕਸ ਟੈਬਲੇਟ ਨੇ, ਇਹਦੇ ਨਾਲ ਕੈਪਸੂਲ ਨੇ, ਸੌਰੀ, ਇਸ ਨਾਲ ਹੀ ਸਕਿਨ ਐਕਸ ਟੈਬਲੇਟ ਹੈ।
ਠੀਕ ਹੈ।
ਇਹ ਤਿੰਨ ਤਿੰਨ ਚੀਜ਼ਾਂ ਦਾ ਫਾਰਮੂਲਾ ਇਹ ਹੈਗੀ ਹੈ, ਨੁਸਖਾ ਹੈ। ਇਹਦੇ ਨਾਲ ਕਈ ਵਾਰੀ ਸੀਰਪ ਵੀ ਦੇ ਦਿੰਦੇ ਇਹਨਾਂ ਚੀਜ਼। ਸਰ, ਇਹ ਇਨ- ਇਹਦਾ ਕੰਮ ਕੀ ਹੈ? ਇਹਦਾ ਕੰਮ ਹੈ ਸਾਰੀ ਬਾਡੀ ਨੂੰ ਡਿਟੌਕਸੀਫਾਈ ਕਰ ਦੇਣਾ। ਚਮੜੀ ਜਿਹੜੀ ਹੈ ਪੂਰੀ ਚਮਕੇਗੀ, ਸਕਿਨ ਤੁਹਾਡੀ ਗਲੋ ਕਰੇਗੀ। ਲਿਵਾ ਕਿਊ ਅਗਰ ਤੁਸੀਂ ਲੈ ਲੈਂਦੇ ਹੋ ਤਾਂ ਫਿਰ ਉਹਦਾ ਸੋਨੇ ਤੇ ਸੁਹਾਗਾ ਹੀ ਹੋ ਗਿਆ ਨਾ ਹਰ।